ਸਰਕਾਰੀ ਟਰਾਂਸਪੋਰਟ ਵਿਭਾਗ ਦੀ ਮਾੜੀ ਕਾਰਗੁਜ਼ਾਰੀ ਕਾਰਨ ਕਪੂਰਥਲਾ ਬੱਸ ਅੱਡੇ ਤੇ ਪਿਛਲੇ ਦੋ ਮਹੀਨਿਆਂ ਤੋਂ ਸ਼ਾਮ ਨੂੰ ਛੇ ਵਜੇ ਬੱਤੀ ਗੁੱਲ ਹੋ ਜਾਂਦੀ ਹੈ ਤੇ ਚਾਰੇ ਪਾਸੇ ਪੂਰਾ ਹਨੇਰਾ ਹੋ ਜਾਂਦਾ ਹੈ ਤੇ ਯਾਤਰੀਆਂ ਨੂੰ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਕਾਰਜਸ਼ੈਲੀ ਇੱਕ ਵੱਡੇ ਹਾਦਸੇ ਨੂੰ ਸੱਦਾ ਦੇ ਰਹੀ ਹੈ ਤੇ ਯਾਤਰੀਆਂ ਲਈ ਜਾਨਲੇਵਾ ਸਮੱਸਿਆ ਬਣ ਰਹੀ ਹੈ। ਜਦੋਂ ਸਾਡੀ ਟੀਮ ਜਦੋਂ ਸਾਡੀ ਮੀਡੀਆ ਟੀਮ ਨੇ ਕਪੂਰਥਲਾ ਟਰਾਂਸਪੋਰਟ ਵਿਭਾਗ ਦੇ ਜੀਐਮ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕੈਮਰੇ ਤੇ ਤਸੱਲੀ ਬਖਸ਼ ਜਵਾਬ ਦੇ ਕੇ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਈਏ।
ਜੀ ਅਭੀ ਜੀ, ਤੁਸੀਂ ਵੈਸੇ ਤਾਂ ਕਹਿ ਲਓ ਕਿ ਸ਼ਹਿਰ ਦੇ ਕਈ ਮੁੱਦੇ ਚੁੱਕਦੇ ਆ, ਤੇ ਜੇ ਆਪਾਂ ਗੱਲ ਕਰੀਏ ਬੱਸ ਸਟੈਂਡ ਦੀ, ਬੱਸ ਸਟੈਂਡ ਦੇ ਹਾਲਾਤ ਤੁਸੀਂ ਰਾਤ ਦੇ ਵੀ ਦੇਖੇ ਆ ਤਾਂ ਦਿਨ ਦੇ ਵੀ ਦੇਖੇ ਆ, ਤਾਂ ਇਹਦੇ ਵਿੱਚ ਜੀ ਐਮ ਜਿਹੜੇ ਹੈਗੇ ਆ ਉਹਨਾਂ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਤੇ ਵਿਧਾਇਕ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਆ?
ਦੇਖੋ ਜੀ, ਜ਼ਿਲ੍ਹੇ ਦਾ ਸੈਂਟਰ ਹੈੱਡ ਹੋਵੇ ਹਲਕਾ ਕਪੂਰਥਲਾ, ਉੱਥੇ ਦਾ ਤਰਸਯੋਗ ਬੱਸ ਸਟੈਂਡ ਸਰਕਾਰ ਦੇ ਦਾਅਵੇ ਤੇ ਮੌਜੂਦਾ ਵਿਧਾਇਕ ਦੇ ਦਾਅਵਿਆਂ ਦੀ ਪੋਲ ਖੋਲ੍ਹਦਾ ਹੋਵੇ। ਬੜੇ ਦੁੱਖ ਦੀ ਗੱਲ ਆ ਕਿ ਕਪੂਰਥਲਾ ਬੱਸ ਸਟੈਂਡ ਦੇ ਉੱਤੇ ਹਨੇਰ ਘੁੱਪ ਜਿਹੜਾ ਵਾ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਛਾਇਆ ਹੁੰਦਾ ਵਾ। ਲੋਕਾਂ ਵੱਲੋਂ, ਤੁਹਾਡੇ ਮੀਡੀਆ ਵੱਲੋਂ ਵੀ ਸਾਡੇ ਧਿਆਨ 'ਚ ਲਿਆਂਦਾ ਗਿਆ। ਇੱਥੋਂ ਦੇ ਜੀ ਐਮ ਸਾਹਿਬ ਜਿਹੜੇ ਆ ਪੀ ਆਰ ਟੀ ਸੀ ਕਪੂਰਥਲਾ ਵਿਭਾਗ ਦੇ, ਇਹਨਾਂ ਨੂੰ ਸਿਰਫ ਪਤਾ ਰਾਣਾ ਗੁਰਜੀਤ ਸਿੰਘ ਜੀ ਨੂੰ ਇੱਥੇ ਬੁਲਾ ਕੇ ਕੋਈ ਨਾ ਕੋਈ ਪ੍ਰੋਗਰਾਮ 'ਚ ਹਿੱਸਾ ਦਿਵਾਉਣਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਰਾਣਾ ਗੁਰਜੀਤ ਸਿੰਘ ਜੀ ਦੇ ਧਿਆਨ 'ਚ ਵੀ ਲਿਆਂਦਾ ਜਾਵੇ ਕਿ ਉਹ ਕਪੂਰਥਲੇ ਦੇ ਵਿਧਾਇਕ ਨੇ ਤੇ ਕਪੂਰਥਲੇ ਦੇ ਜਿਹੜੇ ਬੱਸ ਸਟੈਂਡ ਦੇ ਤਰਸਯੋਗ ਹਾਲਾਤ, ਲੋਕਾਂ ਦੇ ਜਿਹੜੇ ਆ ਮਾੜੇ ਹਾਲਾਤ ਜਿਹੜੇ ਆ, ਉਹ ਜਿਹੜਾ ਰਾਣਾ ਗੁਰਜੀਤ ਸਿੰਘ ਜੀ ਨੂੰ ਆਵਾਜ਼ਾਂ ਮਾਰ ਰਿਹਾ ਵਾ। ਪਰ
ਕਾਰਨ ਕੀ ਹੈ ਜਿਹੜੇ ਕਿ ਅਫਸਰ ਉੱਚ ਅਧਿਕਾਰੀ ਆ ਇਹ ਪੰਜ ਵਜੇ ਤੋਂ ਬਾਅਦ ਰਾਤ ਨੂੰ ਬੱਸ ਸਟੈਂਡ ਦਾ ਇਹ ਸੁੱਧ ਬੁੱਧ ਲੈ ਹੀ ਨਹੀਂ ਸਕਦੇ?
ਉਹ ਇੱਦਾਂ ਵਾ ਜੀ, ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ, ਸ਼ੱਕ ਮੇਰਾ ਇਹ ਪੈਂਦਾ ਵਾ ਕਿ ਜਿਹੜਾ ਉਹਨਾਂ ਨੇ ਡਿਊਟੀ ਆਵਰ ਆਪਣੇ ਰੱਖੇ, ਸ਼ਾਇਦ ਜਿਹੜੇ ਵੱਡੇ ਵਿਭਾਗ ਦੇ ਨੇ ਅਧਿਕਾਰੀ ਆ, ਨੌ ਤੋਂ ਪੰਜ ਦੇ ਹਿਸਾਬ ਨਾਲ ਪੰਜ ਵਜੇ ਤੋਂ ਬਾਅਦ ਲੱਗਦਾ ਸਾਰੀਆਂ ਲਾਈਟਾਂ ਵੀ ਅੰਦਰੋਂ ਬੰਦ ਕਰ ਜਾਂਦੇ ਆ। ਉਹਨਾਂ ਨੂੰ ਸ਼ਾਇਦ ਇਹ ਭੁੱਲ ਗਿਆ ਵਾ ਕਿ ਇਹ ਹੁਣ ਕਰੋਨਾ ਕਾਲ ਨਹੀਂ ਚੱਲਦਾ ਕਿ ਨੌ ਤੋਂ ਛੇ ਵਜੇ ਤੱਕ ਹੀ ਸਾਰੇ ਲੋਕੀ ਬਾਹਰ ਰਹਿਣਗੇ, ਛੇ ਵਜੇ ਤੋਂ ਬਾਅਦ ਲੋਕ ਘਰੋਂ ਘਰੀ ਹੋਣਗੇ। ਹੁਣ ਲੋਕ ਜਿਹੜੇ ਆ ਛੇ ਵਜੇ ਤੋਂ ਬਾਅਦ ਵੀ ਅਪ ਡਾਊਨ ਕਰਦੇ ਆ, ਬੱਸਾਂ ਆਉਂਦੀਆਂ, ਬੱਸਾਂ ਜਾਂਦੀਆਂ। ਸੋ ਮੈਨੂੰ ਕਿਤੇ ਨਾ ਕਿਤੇ ਸ਼ੱਕ ਇਹ ਲੱਗਦਾ ਕਿ ਇਹ ਗਲਤੀ ਨਾਲ ਇਹਨਾਂ 'ਚ ਕੋਈ ਗਜਨੀ ਦੀ ਆਤਮਾ ਆ ਜਾਂਦੀ ਆ, ਇਹ ਲਾਈਟਾਂ ਬੰਦ ਕਰਕੇ ਵੀ ਆਫਿਸ ਦੀਆਂ ਚਾਬੀਆਂ ਨਾਲ ਨਾਲ ਚੱਲ ਜਾਂਦੇ ਆ।
ਇਹ ਕਿਤੇ ਤੁਹਾਨੂੰ ਲੱਗਦਾ ਨਹੀਂ ਕਿਤੇ ਇਹ ਇਹ ਵਾਰਦਾਤ ਕੋਈ ਘਟਨਾ ਘਟੇ ਸ਼ਹਿਰ ਦੇ ਵਿੱਚ, ਰਾਤ ਨੂੰ ਕੋਈ ਲੁੱਟ ਖੋਹ ਦੀ ਵਾਰਦਾਤ ਹੋਵੇ ਜਾਂ ਕੋਈ ਇੱਦਾਂ ਦੀ ਘਟਨਾ ਘਟੇ, ਉਹਦਾ ਇੰਤਜ਼ਾਰ ਕਰਦੇ ਆ?
ਇਹ ਜੀ ਕਪੂਰਥਲੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਆਪਾਂ ਅੱਗੇ ਵੀ ਦੇਖਿਆ, ਉਹ ਆਏ ਦਿਨ ਕਪੂਰਥਲੇ ਬੱਸ ਸਟੈਂਡ ਦੇ ਉੱਤੇ ਬਹੁਤ ਸਾਰੀਆਂ ਲੜਾਈਆਂ ਦੀ ਵਾਰਦਾਤ ਦੀ ਘਟਨਾ ਮੀਡੀਆ ਦੇ ਮਾਧਿਅਮ ਰਾਹੀਂ ਸਾਹਮਣੇ ਆਉਂਦੀਆਂ ਵਾ।
ਹੁਣ ਜਿਹੜਾ ਵਾ ਇਹ ਚਾਹੁੰਦੇ ਆ ਸ਼ਾਮ ਨੂੰ ਵੀ ਜਿਹੜਾ ਰਾਤ ਨੂੰ ਇੱਥੇ ਲਾਈਟਾਂ ਘੁੱਪ ਹਨੇਰਾ ਹੁੰਦਾ, ਕੋਈ ਨਾ ਕੋਈ ਆਪਸੀ ਜਿਹੜਾ ਵਾ ਰੰਜਿਸ਼ ਕਰਕੇ ਇੱਥੇ ਕੋਈ ਲੜਾਈ ਦਾ ਕੰਮ ਬਣੇ ਤੇ ਕੱਲ੍ਹ ਨੂੰ ਇਹ ਕਹਿਣ ਜੋਗੇ ਹੋਣ ਕਿ ਸਾਡੇ ਤੇ ਇੱਥੇ ਕੈਮਰੇ ਨਹੀਂ, ਲਾਈਟ ਨਹੀਂ ਤੇ ਤਾਂ ਕਰਕੇ ਸਾਨੂੰ ਪਤਾ ਨਹੀਂ ਲੱਗ ਪਾਇਆ। ਇਹ ਸਿਰਫ ਬਹਾਨੇ ਲੱਭਦੇ ਆ ਤੇ ਲੋਕਾਂ ਨੂੰ ਜਿਹੜਾ ਵਾ ਡਰ ਦੇ ਮਾਹੌਲ ਦੇ ਵਿੱਚ ਰੱਖਣਾ ਚਾਹੁੰਦੇ ਆ।
ਇੱਧਰ ਜਿਹੜੇ ਅਧਿਕਾਰੀ ਹੈਗੇ ਆ, ਤਾਂ ਸਰਕਾਰ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਇੱਧਰ ਅਧਿਕਾਰੀਆਂ ਤੇ?
ਮੈਨੂੰ ਤਾਂ ਲੱਗਦਾ ਸਰਕਾਰ ਦੇ ਨੁਮਾਇੰਦੇ ਵੀ ਰਾਣਾ ਗੁਰਜੀਤ ਸਿੰਘ ਨੂੰ ਸਰੈਂਡਰ ਹੋਏ ਪਏ ਆ ਜਾਂ ਸਰਕਾਰ ਵੀ ਸਰੈਂਡਰ ਹੋਈ ਪਈ ਆ। ਦੇਖੋ, ਜੀਐਮ ਹੋਵੇ ਤੇ ਸਰਕਾਰ ਦਾ ਨੁਮਾਇੰਦਾ ਇੱਥੇ ਆਵੇ ਕੋਈ ਨਾ, ਤੇ ਜਿਹੜੇ ਮੌਜੂਦਾ ਵਿਧਾਇਕ ਆ ਉਹ ਹੁੰਮ ਹੁਮਾ ਕੇ ਇੱਥੇ ਪਹੁੰਚਦੇ ਆ। ਤੇ ਇੱਥੋਂ ਇਹ ਪਤਾ ਲੱਗਦਾ ਸਰਕਾਰ ਤੇ ਇੱਥੋਂ ਦੇ ਜਿਹੜੇ ਕੁਝ ਨੁਮਾਇੰਦੇ ਆਮ ਆਦਮੀ ਪਾਰਟੀ ਦੇ, ਉਹ ਵੀ ਜਿਹੜੇ ਆ ਰਾਣਾ ਗੁਰਜੀਤ ਸਿੰਘ ਤੇ ਇੱਥੇ ਦੇ ਬੱਸ ਸਟੈਂਡ ਦੇ ਜਿਹੜੇ ਜੀਐਮ ਆ ਉਹਨਾਂ ਨੂੰ ਸਮਰਪਿਤ ਹੋ ਚੁੱਕੇ ਆ, ਸਰੈਂਡਰ ਕਰ ਚੁੱਕੇ ਆ।